ਇੱਕੀ ਆਪਣੇ ਦਿਲ ਚੋਂ ਨਾ ਦਿੱਤੀ ਤੇ ਨਾ ਹੀ ਮੈਂ ਦੇਣੀ ਆ ਸਾਡੀ ਜੋੜੀ ਟਟੂਗੀ ਤੇ ਮੜੀਆਂ ਵਿੱਚ ਜਾ ਕੇ ਟਟੂਗੀ ਉਦੋਂ ਪਹਿਲਾ ਨਾ ਸੋਨਹਾਲ ਮਿਸਲ ਸ਼ਹੀਦਾ ਤਰਨਾ ਦਲ ਰਾਜਸਥਾਨ ਹੈੱਡ ਕੁਆਟਰ ਤੌਲੀਪਾਲ ਜਰਨਲ ਜੁਰਾਵਰ ਸਿੰਘ ਜੀ ਦੀ ਜੋ ਮਿਸਲ ਦੀ ਜ਼ਿੰਮੇਵਾਰੀ ਅਤੇ ਗੱਦੀ ਜੋ ਪੰਥ ਨੇ ਦਾਸ ਨੂੰ ਦਿੱਤੀ ਆ ਤਾਂ ਉਹਦਾ ਸਭ ਤੋਂ ਵੱਡਾ ਸੇਹਰਾ ਜਿਹੜਾ ਉਹ ਗਿਆਨੀ ਮਨਦੀਪ ਸਿੰਘ ਵਿਦਿਆਰਥੀ ਜੀ ਨੂੰ ਜਾਂਦਾ ਹੈ ਬੋਲੇ ਸੋਨਹਾਲਾ ਸੋਨਹਾਲਾ ਔਰ ਐਸੇ ਤਰ੍ਹਾਂ ਦੋਵਾਂ ਭਰਾਵਾਂ ਨੇ ਅਸੀਂ ਮਿਲ ਕੇ ਜਿਵੇਂ ਸੇਵਾ ਕੀਤੀ ਹੈ ਜਿੰਨਾ ਚਿਰ ਸਾਡੇ ਸਰੀਰ ਦੇ ਅੰਦਰ ਸਵਾਸ ਰਹਿਣਗੇ ਉਸੇ ਤਰ੍ਹਾਂ ਕਰਦੇ ਰਹਿਾਂਗੇ ਤੇ ਜਿੰਨੀ ਸੰਗਤ ਇੱਥੇ ਸਾਨੂੰ ਪਿਆਰ ਮਾਣ ਸਿੰਘਾਂ ਨੇ ਸੰਗਤਾਂ ਨੇ ਬੀਬੀਆਂ ਭੈਣਾਂ ਬਜ਼ੁਰਗ ਬੱਚਿਆਂ ਨੇ ਸਾਨੂੰ ਦਿੱਤਾ ਹੈ ਉਹ ਨਾ ਤਾਂ ਕਦੇ ਇਹਨਾਂ ਦੇ ਵਿੱਚ ਜਾਂ ਮੇਰੇ ਵਿੱਚ ਫਰਕ ਰਿਹਾ ਤੇ ਨਾ ਹੀ ਗਾਂ ਸੰਗਤ ਕਦੇ ਸਾਡੇ ਵਿੱਚ ਰੱਖੂਗੀ ਅਸੀਂ ਸਰੀਰ ਕਰਕੇ ਭਾਵੇਂ ਸਾਡੇ ਤੋਂ ਥੋੜੇ ਜਿਹਾ ਦੂਰ ਜਾ ਰਹੇ ਨੇ ਪਰ ਅਸੀਂ ਮਨ ਤਨ ਧਨ ਦੇ ਕਰਕੇ ਸਾਰੇ ਇਕੱਠੇ ਆ ਸਾਰੀ ਸੰਗਤ ਨੂੰ ਮੈਂ ਇਹ ਮਨ ਦੇ ਵਿੱਚ ਵਿਸ਼ਵਾਸ ਦਿਵਾਉਣਾ ਵੀ ਤੁਸੀਂ ਕਿਸੇ ਨੇ ਮਨ ਦੇ ਵਿੱਚ ਉਦਾਸੀ ਉਪਰਾਮਤਾ ਨਹੀਂ ਲਿਉਣੀ ਕਿ ਸਾਡੇ ਨਾਲੋਂ ਗਿਆਨੀ ਜੀ ਦੂਰ ਜਾ ਰਹੇ ਨੇ ਕਿਉਂਕਿ ਮਿਸਲ ਸ਼ਹੀਦਾ ਤਰਨਾ ਦਲ ਰਾਜਸਥਾਨ ਦੀ ਨੀਂ ਰੱਖਣ ਵਾਲੇ ਇਹ ਮਹਾਨ ਵਿਦਵਾਨ ਗਿਆਨੀ ਮਨਦੀਪ ਸਿੰਘ ਜੀ ਵਿਦਿਆਰਥੀ ਅਤੇ ਹੈੱਡ ਪ੍ਰਚਾਰਕ ਦਸ਼ਮੇਸ਼ ਤਰਨਾ ਦਲ ਦੇ ਜਿਵੇਂ ਪਹਿਲਾਂ ਮੁਕਤ ਕੀਤਾ ਗਿਆ ਇਹਨਾਂ ਨੂੰ ਪਰ ਇਹਨਾਂ ਨੇ ਹੱਥੀ ਪਹਿਲਾਂ ਦਲਪੰਥ ਦੀ ਇਹ ਸੇਵਾ ਜਿਹੜੀ ਸੀ ਉਹ ਸਾਡੇ ਸਿਰ ਤੇ ਰੱਖਣ ਦਾ ਕਾਰਨ ਇਹ ਸੀ ਕਿਉਂਕਿ ਬਾਬਿਆਂ ਨੂੰ ਇਹ ਆਪਦੇ ਮੂੰਹ ਤੋਂ ਕਹਿਣਾ ਪਸੰਦ ਨਹੀਂ ਸੀ ਕਰਦੇ ਵੀ ਹੁਣ ਜਦੋਂ ਮੈਂ ਹੱਥੀ ਨੀ ਰੱਖੀ ਆ ਤੇ ਆਪਣੇ ਘਰ ਦੀ ਜਦੋਂ ਉਸਾਰੀ ਹੋਵੇ ਤੇ ਜੇ ਬੰਦਾ ਦੂਜਿਆਂ ਦੇ ਘਰ ਬਣਾਉਂਦਾ ਫਿਰੇ ਤੇ ਆਪਣਾ ਢਾ ਲਵੇ ਜਾਂ ਉਥੇ ਕੰਮ ਨਾ ਕਰੇ ਤੇ ਫਿਰ ਉਹ ਸੋਭਾ ਨਹੀਂ ਦਿੰਦਾ ਇਸ ਕਰਕੇ ਸਾਨੂੰ ਖੁਸ਼ੀ ਹੈ ਵੀ ਜਹਦਰ ਬਾਬਾ ਬਿਹਦਰ ਸਿੰਘ ਜੀ ਨੇ ਜਿਹੜੀ ਸਾਨੂੰ ਮੁਕਤ ਕੀਤਾ ਸੇਵਾ ਤੋਂ ਤਾਂ ਇਹਦੇ ਵਿੱਚ ਅਸੀਂ ਖੁੱਲ੍ਹ ਕੇ ਇੱਕ ਦੂਜੇ ਦੇ ਨਾਲ ਸੇਵਾ ਦੇ ਵਿੱਚ ਖੜ੍ਹ ਸਕਦੇ ਆ ਨਹੀਂ ਤਾਂ ਅੱਗੇ ਸਾਰੇ ਪਲੇਟਫਾਰਮ ਉਹਨਾਂ ਨੂੰ ਇਹ ਹੁੰਦਾ ਸੀ ਵੀ ਸਾਡਾ ਤੇ ਤੁਸੀਂ ਚਾਕੇ ਨਾ ਉਹਨਾਂ ਦਾ ਲੈਨੇ ਆ ਤੇ ਇਸ ਕਰਕੇ ਚੰਗਾ ਨਹੀਂ ਲੱਗਦਾ ਸੀ ਤੇ ਪਰ ਇਹਨਾਂ ਦੇ ਵਿੱਚ ਸਭ ਤੋਂ ਜ਼ਿਆਦਾ ਜੇ ਯੋਗਦਾਨ ਗਿਆਨੀ ਮਨਦੀਪ ਸਿੰਘ ਜੀ ਦਾ ਦਸ਼ਮੇਸ਼ ਤਰਨਾ ਦਲ ਰਾਜਸਥਾਨ ਜਿਹੜਾ ਹੈੱਡ ਕੁਆਟਰ ਤੌਲੀਪਾਲ ਜਾਂ ਜਿੰਨੇ ਵੀ ਸਥਾਨ ਸਾਡੇ ਦੋਵਾਂ ਭਰਾਵਾਂ ਦੀ ਹਰ ਥਾਂ ਤੇ ਬੋਰਡ ਤੇ ਜਾਂ ਜਿੱਥੇ ਵੀ ਸਾਡੇ ਸ਼ੌਣੀਆਂ ਜਾਂ ਸਾਡੇ ਅਸਥਾਨਾਂ ਦੇ ਜਾਂ ਸੰਗਤਾਂ ਦੇ ਵਿੱਚ ਇਕੱਠਿਆਂ ਦੀ ਫੋਟੋ ਇਕੱਠਿਆਂ ਦਾ ਸਾਰਾ ਸਾਰਾ ਕੁਝ ਅਸੀਂ ਇਕੱਠੇ ਨਜ਼ਰ ਆਵਾਂਗੇ ਸਾਨੂੰ ਕਰਨ ਵਾਲਿਆਂ ਨੇ ਬਹੁਤ ਕੋਸ਼ਿਸ਼ ਕੀਤੀ ਵੀ ਇਹਨਾਂ ਨੂੰ ਅੱਡੋ-ਪਾਟ ਕਰੋ ਇਹਨਾਂ ਨੂੰ ਆਹ ਕਤਲ ਹੋ ਜਾਵੇ ਮਰ ਜਾਈਏ ਤਾਂ ਗੱਲ ਵੱਖਰੀ ਐ ਪਰ ਜਉਂਦੇ ਜੀ ਅਸੀਂ ਅੱਡ ਨਹੀਂ ਹੋ ਸਕਦੇ ਇਹ ਮਨ ਦੇ ਵਿੱਚ ਕੋਈ ਭਲੇਖਾ ਨਾ ਰੱਖੇ ਇਸ ਕਰਕੇ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਵੀ ਤੁਸੀਂ ਸਾਡੇ ਤੇ ਵਿਸ਼ਵਾਸ ਰੱਖਣਾ ਇੱਕ ਕਦੇ ਵੀ ਤੁਹਾਡੇ ਤੋਂ ਦੂਰ ਨਹੀਂ ਜਾਵਾਂਗੇ ਕਦੇ ਵੀ ਜਿੱਥੇ ਦਸਤਖਦਾਰ ਸਾਹਿਬ ਮਾਉਣਗੇ ਉੱਥੇ ਹਾਜ਼ਰ-ਮਾਜ਼ਰ ਹੋਵਾਂਗੇ ਕਰੋ ਕਿ ਜਾਵੇਂ ਨਾ ਹੋ ਜਾ ਮਰੀ ਮਰੀ ਗੱਡੀ ਤੋੜੀ ਤਰ੍ਹਾਂ ਕਰ ਗੱਡੀ ਤੋੜੀ ਤਰ੍ਹਾਂ ਸਾਰੀ ਸੰਗਤ ਰਹਿਦੀ ਆ ਉਹ ਗੱਡੀ 'ਚ ਖੜੇ ਰਹੋ

ਸਤੈ ਤੂੰ ਸਰਦਨ ਬਾਈ ਇਹ ਛੱਡ ਦੇਣੀ ਨਹੀਂ ਲੇਟ ਕਰ ਦੇ ਨਹੀਂ ਲੇਟ ਕਰ ਦੇ ये मोटर के बैटर पर ले जाओ उसके बाद सो बस यही है आने के आज मैं Obrigado.